ਹੁਣ ਖਤਰਨਾਕ ਡਰਾਈਵਿੰਗ ਕਰਨ ਵਾਲਿਆਂ ਦੀ ਖੈਰ ਨਹੀਂ ਹੈ, ਕਿਉਂਕਿ ਸਰਕਾਰ ਦੇ ਵੱਲੋਂ ਸਖਤ ਕਾਨੂੰਨ ਬਣਾਇਆ ਜਾ ਰਿਹਾ। ਅੰਟਾਰੀਓ ਦੀਆਂ ਸੜਕਾਂ ਦੇ ਉੱਪਰ ਖਤਰਨਾਕ ਡਰਾਈਵਿੰਗ ਕਰਨ ਵਾਲੇ ਲੋਕ ਇੱਕ ਵਾਰ ਇਹ ਖਬਰ ਜ਼ਰੂਰ ਦੇਖਣ, ਕਿਉਂਕਿ ਸਰਕਾਰ ਨੇ ਐਂਡਰਿਊਜ਼ ਲਾ ਨਾਂ ਦਾ ਇੱਕ ਨਵਾਂ ਬਿੱਲ ਪੇਸ਼ ਕੀਤਾ। ਇੱਕ ਅਜਿਹਾ ਕਾਨੂੰਨ ਹੈ ਕਿ ਜੇਕਰ ਤੁਸੀਂ ਹਾਦਸਾ ਕਰਦੇ ਹੋ, ਕਿਸੇ ਅਗਲੇ ਵਿਅਕਤੀ ਦੀ ਮੌਤ ਹੋ ਜਾਂਦੀ ਹੈ, ਤਾਂ ਤੁਹਾਡਾ ਡਰਾਈਵਿੰਗ ਲਾਇਸੈਂਸ ਉਮਰ ਭਰ ਦੇ ਲਈ ਬੈਨ ਹੋ ਜਾਂਦਾ, ਤੁਸੀਂ ਉਮਰ ਭਰ ਡਰਾਈਵਿੰਗ ਨਹੀਂ ਕਰ ਸਕਦੇ। ਅਜਿਹਾ ਇਹ ਇਸ ਕਰਕੇ ਐਂਡਰਿਊਜ਼ ਲਾ ਬਣਾਇਆ ਗਿਆ ਕਿਉਂਕਿ ਅੰਟਾਰੀਓ ਦੇ ਵਿੱਚ ਤਿੰਨ ਬੱਚਿਆਂ ਦੇ ਪਿਤਾ ਐਂਡਰਿਊ ਕ੍ਰਿਸਟਿਲੋ ਦੀ ਯਾਦ ਦੇ ਵਿੱਚ ਇਹ ਬਿੱਲ ਪੇਸ਼ ਕੀਤਾ ਗਿਆ। 3 ਅਗਸਤ 2024 ਨੂੰ ਰਾਤ 9 ਵਜੇ ਹਾਦਸਾ ਵਾਪਰਦਾ, ਜਿਸ ਦੇ ਵਿੱਚ ਐਂਡਰਿਊ ਕ੍ਰਿਸਟਿਲੋ ਦੀ ਮੌਕੇ ਤੇ ਮੌਤ ਹੋ ਜਾਂਦੀ ਆ। ਹਾਲਾਂਕਿ ਉਸ ਤੋਂ ਬਾਅਦ ਤਿੰਨ ਧੀਆਂ ਤੇ ਇੱਕ ਪਤਨੀ ਨੂੰ ਇਸ ਦੁਨੀਆ ਦੇ ਵਿੱਚ ਛੱਡ ਕੇ ਐਂਡਰਿਊ ਕ੍ਰਿਸਟਿਲੋ ਅਲਵਿਦਾ ਆਖ ਜਾਂਦੇ ਨੇ ਦੁਨੀਆ ਨੂੰ, ਪਰ ਉਸ ਤੋਂ ਬਾਅਦ ਪਰਿਵਾਰ ਇਨਸਾਫ ਮੰਗ ਰਿਹਾ ਸੀ ਤੇ ਇਸ ਵਕਤ ਸਰਕਾਰ ਨੇ ਐਂਡਰਿਊਜ਼ ਲਾ ਜਿਹੜਾ ਨਵਾਂ ਪੇਸ਼ ਕੀਤਾ। ਜਲਦ ਸਰਕਾਰ ਇਸ ਨੂੰ ਪਾਸ ਕਰਨ ਦੀ ਤਿਆਰੀ ਦੇ ਵਿੱਚ ਆ, ਫਿਰ ਇੰਪਲੀਮੈਂਟ ਹੋਵੇਗਾ ਤੇ ਉਸ ਦੇ ਨਾਲ ਖਤਰਨਾਕ ਡਰਾਈਵਿੰਗ ਕਰਨ ਵਾਲੇ ਲੋਕਾਂ ਦੇ ਉੱਪਰ, ਡਰਾਈਵਰਾਂ ਦੇ ਉੱਪਰ ਨਕੇਲ ਕੱਸੀ ਜਾ ਸਕਦੀ ਹੈ।